ਕਮਿਸ਼ਨਰੇਟ ਪੁਲਿਸ ਜਲੰਧਰ ਦੀ ਸਾਡੀ ਜਿਹੜੀ ਐਂਟੀ ਡਰੱਗ ਕੈਂਪੇਨ ਆ, ਉਹਦੇ 'ਚ ਬਹੁਤ ਵੱਡੀ ਸਫਲਤਾ ਮਿਲੀ ਹੈ ਔਰ ਮੈਂ ਸਮਝਦਾ ਕਿ one of the biggest recoveries ਜਿਹੜੀਆਂ ਇਹਨੂੰ ਆਪਾਂ ਕਹਿ ਸਕਦੇ ਹਾਂ, ਤਿੰਨ ਕਰੋੜ ਪਲੱਸ ਵੈਲਿਊ ਦੀ ਜਿਹੜੀ ਹੈ intoxicating drugs, medicine, tablets, capsules ਔਰ ਸਿਰਪਸ ਜਿਹੜੇ ਆ ਉਹ ਬਰਾਮਦ ਕੀਤੇ ਆ। ਇਹਦੇ ਵਿੱਚ ਚੌਦਾਂ ਅਕਤੂਬਰ ਨੂੰ ਅਸੀਂ ਬਾਈ ਹਜ਼ਾਰ ਜਿਹੜੇ ਟੈਬਲੇਟਸ ਤੇ ਕੈਪਸੂਲ ਜਿਹੜੇ ਬਰਾਮਦ ਕੀਤੇ ਸੀ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਔਰ ਦੋ ਅਕਿਊਜ਼ਡ ਉਹਦੇ ਵਿੱਚ ਫੜੇ ਗਏ ਸੀ, ਇੱਕ ਲੁਧਿਆਣੇ ਦਾ ਸੀ, ਇੱਕ ਬਟਾਲੇ ਦਾ। ਉਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਕੀਤੀ ਔਰ ਬੈਕਵਰਡ ਲਿੰਕੇਜਸ ਸਪੈਸ਼ਲ ਟੀਮ ਬਣਾਈ ਗਈ। ਉਹਦੇ ਚ ਡੀਸੀਪੀ ਸਾਹਿਬ ਸਰ ਗੁਰਮੀਤ ਸਿੰਘ, ਨਾਲ ਮੈਡਮ ਵਤਸਲਾ ਗੁਪਤਾ, ਇਹਨਾਂ ਨਾਲ ਮਿਸਟਰ ਹਰਵਿੰਦਰ ਸਿੰਘ ਡੱਲੀ ਸਾਡੇ ਐਸਪੀ, ਧਰਮਪਾਲ ਜੀ ਔਰ ਐਸਐਚਓ ਕਮਲਜੀਤ ਸਿੰਘ ਤੇ ਉਹਨਾਂ ਦੀ ਟੀਮ ਔਰ ਸੀਆਈਏ ਦੀ ਟੀਮ ਵੀ ਉਹਦੇ ਸ਼ਾਮਲ ਕੀਤੀ ਗਈ। ਉਹਨਾਂ ਨੇ ਬੜੀ ਸਾਇੰਟੀਫਿਕ ਵੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਟਰੇਸ ਕੀਤਾ ਤੇ ਲੁਧਿਆਣਾ ਸਿਟੀ ਸਿਟੀ ਦੇ ਵਿੱਚ ਚੇਤ ਸਿੰਘ ਨਗਰ ਦੇ ਵਿੱਚ ਗਿੱਲ ਰੋਡ ਲੁਧਿਆਣਾ ਦੇ ਉੱਤੇ ਜਾ ਕੇ ਗੋਡਾਊਨਸ ਜਿਹੜੇ ਇਲੀਗਲ ਸਪੇਸਿਸ ਰੱਖੀਆਂ ਹੋਈਆਂ ਸੀ ਡੰਪ ਕਰਨ ਨੂੰ ਇਹ ਮੈਡੀਸਨ, ਕੰਟਰਾਬੈਂਡ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਉੱਥੇ ਜਾ ਕੇ ਛਾਪਾ ਮਾਰਿਆ। ਲੋਕਲ ਡਰੱਗ ਜਿਹੜੇ ਡਿਪਾਰਟਮੈਂਟ ਦੀ ਟੀਮ ਦੀ ਵੀ ਅਸਿਸਟੈਂਸ ਅਸੀਂ ਲਈ, ਲੁਧਿਆਣੇ ਦੇ ਜਿਹੜੇ ਡਰੱਗ ਇੰਸਪੈਕਟਰਸ ਤੇ ਉਹਨਾਂ ਦੀ ਟੀਮ ਹੈ, ਉਹਨਾਂ ਨੂੰ ਸ਼ਾਮਲ ਕਰਕੇ ਇਹ ਭਾਰੀ ਮਾਤਰਾ ਦੇ ਵਿੱਚ ਜਿਹੜਾ ਸਾਰਾ ਇਹ ਨੈਕਸਸ ਤੋੜਿਆ ਗਿਆ ਉੱਥੇ। ਔਰ ਇਹ ਜਿਹੜੀ ਸਾਰੀ ਕੰਸਾਈਨਮੈਂਟ ਹੈ, ਇਹ ਇੱਕ ਅਕਿਊਜ਼ ਜਿਹੜਾ ਤੀਸਰਾ ਰਹਿੰਦਾ ਵਿਕਾਸ ਬੰਸਲ, ਉਹਦਾ ਇਹ ਸਾਰਾ ਕਿੰਗ ਪਿਨ ਮੰਨਿਆ ਜਾ ਰਿਹਾ ਹੈ ਔਰ ਜੋ ਸਾਡੇ ਕੋਲ ਐਵੀਡੈਂਸ ਆਈ ਹੈ ਕਿ ਉਹੀ ਸਾਰਾ ਇਹ ਕੰਮ ਕਰ ਰਿਹਾ। ਜੇ ਆਪਾਂ ਰਿਕਵਰੀਜ਼ ਦੀ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ ਤਾਂ ਚਾਰ ਲੱਖ ਪੈਂਹਠ ਹਜ਼ਾਰ ਬਿਊਪਰੋਨੋਰਫਿਨ ਟੈਬਲੇਟਸ, ਤਿੰਨ ਲੱਖ ਇਕਾਹਠ ਹਜ਼ਾਰ ਟ੍ਰੈਮਾਡੋਲ ਟੈਬਲੇਟਸ, ਅਠਵੰਜਾ ਹਜ਼ਾਰ ਐਲਪਰਾਜ਼ੋਲਮ, ਚਾਰ ਲੱਖ ਉੱਨੀ ਹਜ਼ਾਰ ਕਲੋਨਾਜ਼ੇਪੈਮ, ਇੱਕ ਲੱਖ ਸਤਾਰਾਂ ਲੱਖ ਇੱਕ ਲੱਖ ਸਤਾਰਾਂ ਹਜ਼ਾਰ ਟ੍ਰੈਮਾਡੋਲ ਦੇ ਕੈਪਸੂਲ, ਗਿਆਰਾਂ ਹਜ਼ਾਰ ਉਣੰਜਾ ਕੋਡੀਨ ਦੇ ਸਿਰਪ। ਟੋਟਲ ਜਿਹੜਾ ਇਹਦਾ ਬਣਿਆ ਕੈਪਸੂਲਸ ਤੇ ਮੈਡੀਸਨ ਦਾ, ਉਹ ਹੈਗਾ ਤੇਰਾਂ ਲੱਖ ਪਚਾਸੀ ਹਜ਼ਾਰ ਔਰ ਇੱਕ ਲੱਖ ਸਤਾਰਾਂ ਹਜ਼ਾਰ ਜਿਹੜੇ ਕੈਪਸੂਲ ਬਣੇ ਆ, ਗਿਆਰਾਂ ਸੌ ਉਣੰਜਾ ਜਿਹੜੀਆਂ ਸ਼ੀਸ਼ੀਆਂ ਨੇ, ਉਹ ਅ, ਦੂਸਰੀਆਂ ਦਵਾਈਆਂ ਦੀਆਂ ਮਿਲੀਆਂ, ਜਿਹਦੀ ਕਿ ਇਹਨਾਂ ਦੀ ਵਰਥ ਦੋ ਕਰੋੜ ਹੈ। ਇਸ ਤੋਂ ਇਲਾਵਾ ਇਹ ਤਾਂ ਅਸੀਂ ਐਨਡੀਪੀਐਸ ਐਕਟ ਦੇ ਵਿੱਚ ਕਨਫਿਸਕੇਟ ਕੀਤੀਆਂ ਔਰ ਇਹਨਾਂ ਦੀ ਰਿਕਵਰੀ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਡਰੱਗ ਐਂਡ ਕਾਸਮੈਟਿਕ ਐਕਟ ਦੇ ਵਿੱਚ ਵੀ ਉਹ ਜਿਹੜੀ ਰਿਕਵਰੀ ਹੈ, ਉਹ ਅ, ਤੁਹਾਡੇ ਨਾਲ ਸ਼ੇਅਰ ਕਰਦਾ। ਗਿਆਰਾਂ ਲੱਖ ਉਣੰਜਾ ਹਜ਼ਾਰ ਦੀਆਂ ਟੈਬਲੇਟਸ, ਦਸ ਹਜ਼ਾਰ ਇੰਜੈਕਸ਼ਨਸ ਔਰ ਛੇ ਹਜ਼ਾਰ ਸਿਰਪਸ, ਇਹ ਡਰੱਗ ਐਂਡ ਕਾਸਮੈਟਿਕ ਐਕਟ ਦੇ ਅਧੀਨ ਜਿਹੜੀ ਡਰੱਗ ਦੀ ਟੀਮ ਸੀ, ਲੁਧਿਆਣੇ ਤੋਂ ਅਸੀਂ ਨਾਲ ਬੁਲਾਈ ਸੀ, ਉਹ ਉਹਨਾਂ ਨੇ ਇਹਨੂੰ ਰਿਕਵਰ ਕੀਤੀ ਹੈ। ਇਹਦੇ ਚ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੀ ਬਿਊਪਰੋਨੋਰਫਿਨ ਹੈ, ਉਹ ਇਹ ਆਮ ਤੌਰ ਤੇ ਬੜੀ ਇਫੈਕਟਿਵ ਡੀ ਐਡਿਕਸ਼ਨ ਦੇ ਕੇਸਿਸ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ ਔਰ ਇਹਦੀ ਰਿਕਵਰੀ ਇਹ ਸ਼ੋਅ ਕਰਦੀ ਹੈ ਕਿ ਵਾਕਈ ਇਹ ਡਰੱਗ ਕਾਰਟਲ ਦੇ ਵਿੱਚ ਅਹਿਮ ਰੋਲ ਪਲੇ ਕਰ ਰਿਹਾ ਸੀ ਜਿਹੜਾ ਅਕਿਊਜ਼ਡ ਹੈ ਔਰ ਇਹ ਸਪਲਾਈ ਕਰ ਰਿਹਾ ਸੀ। ਪਹਿਲਾਂ ਵੀ ਇਹਦੇ ਖਿਲਾਫ ਇੱਕ ਪਰਚਾ ਦਰਜ ਹੈ, ਤਾਂ ਅਸੀਂ ਇਹਨੂੰ ਜਲਦੀ ਇਹਨੂੰ ਵੀ ਨੈਬ ਕੀਤਾ ਜਾਏਗਾ। ਦੂਸਰਾ ਜਿਹੜਾ ਟ੍ਰੈਮਾਡੋਲ ਹੈ, ਉਹ ਵੀ ਬੜੀ ਹਾਈ ਇੰਟੈਂਸਿਟੀ ਪੇਨ ਕਿਲਰ ਹੈ। ਈਵਨ ਜਿਹੜੇ ਕੈਂਸਰ ਪੇਸ਼ੈਂਟਸ ਨੇ, ਉਹਨਾਂ ਨੂੰ ਦਿੱਤੀ ਜਾਂਦੀ ਹੈ, ਜੋ ਡਾਕਟਰਸ ਤੋਂ ਅਸੀਂ ਪਤਾ ਕੀਤਾ ਹੈ। ਸੋ ਇਹਦੇ ਨਾਲ ਸਾਰਾ ਜਿਹੜਾ ਨੈਕਸਸ ਹੈ, ਉਹ ਲੁਧਿਆਣਾ ਤੇ ਸਰਾਊਂਡਿੰਗ ਡਿਸਟ੍ਰਿਕਟਸ ਦੇ ਵਿੱਚ ਉਹ ਸਪਲਾਈ ਕਰ ਰਹੇ ਸੀ, ਉਹ ਅਸੀਂ ਜਿਹੜੀ ਉਹ ਲੀਡ ਲੈ ਕੇ ਉਹ ਸਾਰਾ ਬਸਟ ਕੀਤਾ। ਔਰ ਜਿਸ ਤਰ੍ਹਾਂ ਹੀ ਉਹ ਥਰਡ ਅਕਿਊਜ਼ਡ ਫੜਿਆ ਜਾਏਗਾ, ਸਾਨੂੰ ਉਮੀਦ ਹੈ ਕਿ ਬਹੁਤ ਸਾਰੀਆਂ ਲੀਡਸ ਈਵਨ ਦਿੱਲੀ ਤੱਕ ਔਰ ਹੋਰ ਜਿੱਥੇ ਮੈਨੂਫੈਕਚਰਰਸ ਦਾ ਕੋਈ ਐਂਗਲ ਆਉਂਦਾ, ਉਹਨੂੰ ਸਾਰਿਆਂ ਨੂੰ ਅਸੀਂ ਡੀਪਲੀ ਪ੍ਰੋਬ ਕਰਾਂਗੇ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਵਾਜਬ ਇਨਾਮ ਵਾਸਤੇ ਡੀਜੀ ਆਫਿਸ ਨੂੰ ਵੀ ਇਹਨਾਂ ਲਿਖਿਆ ਜਾਏਗਾ, ਜਿਹੜੇ ਆਫੀਸਰ ਨੇ ਚੰਗਾ ਕੰਮ ਕੀਤਾ, ਸਪੈਸ਼ਲੀ ਜਿਹੜੀ ਅੱਠ ਨੰਬਰ ਡਿਵੀਜ਼ਨ ਦੇ ਆਫੀਸਰਸ ਨੇ।